ਭਾਖੜਾ ਦੇ ਵਿੱਚ ਰੁੜੇ ਜਾ ਰਹੇ ਗੈਸ ਸਿਲੰਡਰਾਂ ਨੂੰ ਲੈ ਕੇ ਵੱਡੀ Update ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਗੈਸ ਸਿਲੰਡਰਾਂ ਦੀ ਸਪਲਾਈ ਕੀਤੀ ਜਾਣੀ ਸੀ। ਵਾਹਨ ਚਾਲਕ ਇਹਨਾਂ ਨੂੰ ਸਪਲਾਈ ਜਿੱਥੇ ਹੋਣੀ ਸੀ ਉਹਨਾਂ ਪਿੰਡਾਂ ਦੇ ਵਿੱਚ ਲੈ ਜਾ ਰਿਹਾ ਸੀ ਕਿ ਲੇਕਿਨ ਰਾਹ ਦੇ ਵਿੱਚ ਹੀ ਅਚਾਨਕ ਭਾਣਾ ਵਰਤਦਾ ਹੈ ਕਿ ਜੋ ਗੈਸ ਸਿਲੰਡਰਾਂ ਦੀ ਭਰੀ ਹੋਈ ਗੱਡੀ ਸੀ ਉਹ ਅਚਾਨਕ ਭਾਖੜਾ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਸਿਰਫ ਗੱਡੀ ਹੀ ਬਰਾਮਦ ਹੋਈ ਹੈ, ਡਰਾਈਵਰ ਅਜੇ ਵੀ ਲਾਪਤਾ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਗੋਤਾਖੋਰ ਲਗਾਤਾਰ ਭਾਖੜਾ ਦੇ ਵਿੱਚ ਡਰਾਈਵਰ ਦੀ ਭਾਲ ਕਰ ਰਹੇ ਨੇ।
ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ ਅਤੇ ਸ਼ਾਮ ਨੂੰ ਪੰਜ ਕੁ ਵਜੇ ਜਿਹਦਾ ਜੀ ਪੀ ਐੱਸ ਔਫ ਹੋ ਗਿਆ ਅਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ।
ਜੀ।
ਜਿੱਥੇ ਜੀ ਪੀ ਐੱਸ ਦੀ ਲੋਕੇਸ਼ਨ ਔਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ। ਕੁਛ ਨਹੀਂ ਸਮਝ ਆਇਆ ਜੀ, ਸਾਡੇ ਤਾਂ ਮਤਲਬ ਰੂਟੀਨ 'ਚ ਗੱਡੀਆਂ ਚੱਲਦੀਆਂ ਨੇ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਮੁੰਡੇ ਨਾਲ ਵੀ ਆਰਾਮ ਨਾਲ ਹੋਈ ਕਿ ਮੈਂ ਆ ਰਿਹਾ ਜੀ ਬਸ ਵਾਪਸ। ਕਰੀਬ ਚਾਰ ਕੁ ਵਜੇ ਮੇਰੇ ਨਾਲ ਹੋਈ ਹੈ, ਕਹਿੰਦਾ ਮੈਂ ਚੱਲ ਪਿਆ ਜੀ ਬਸ।
ਡਰਾਈਵਰ।